ਅਗਮ ਅਗੋਚਰ ਤੂੰ ਧਣੀ, ਸੱਚਾ ਅਲਖ ਅਪਾਰ। ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ, ਮੰਗਤਾ ਤਿੰਨ ਤਰ੍ਹਾਂ ਦਾ। ਜਿਸ ਤਰ੍ਹਾਂ ਦੁਨਿਆਵੀ ਮੰਗਣ ਵਾਲਾ ਵੀ ਤਿੰਨ ਤਰ੍ਹਾਂ ਦਾ ਹੈ ਤੇ ਗੁਰੂ ਨਾਨਕ ਦੇ ਘਰ ਵਿੱਚ ਮੰਗਣ ਵਾਲਾ ਵੀ ਤਿੰਨ ਤਰ੍ਹਾਂ ਦਾ ਹੈ। ਤਿੰਨ ਕੈਟਾਗਰੀਜ਼ ਨੇ, ਤਿੰਨ ਸਟੇਜ ਨੇ ਮਨ ਦੀ। ਕਹਿਣ ਲੱਗੇ, ਪਹਿਲਾ ਮੰਗਣ ਵਾਲਾ ਮਾਲਕ ਦੇ ਦਰ ਤੇ ਪੁਕਾਰ ਕਰਦਾ ਹੈ, ਮਾਲਕ ਅਣਸੁਣੀ ਕਰਦਾ ਹੈ, ਉਹ ਇੱਕ ਦਰ ਛੱਡਦਾ ਹੈ, ਦੂਜੇ ਦਰ ਚਲਾ ਜਾਂਦਾ ਹੈ। ਦੇਸ਼ ਪੰਜਾਬ ਵਿੱਚ ਅਸੀਂ ਝਾਤੀ ਮਾਰਦੇ ਹਾਂ, ਲੋੜਵੰਦ ਬਜ਼ੁਰਗ, ਬੱਚੇ, ਮਾਵਾਂ, ਭੈਣਾਂ ਮੰਗਣ ਵਾਸਤੇ ਦਰਾਂ ਤੇ ਆਉਂਦੀਆਂ ਨੇ। ਦਿਨ ਤੋਂ ਲੈ ਕੇ ਉਹ ਸ਼ਾਮ ਤੱਕ ਆਪਣੀ ਡਿਮਾਂਡ, ਆਪਣੀ ਮੰਗ ਰੱਖਦੇ ਨੇ, ਪਰ ਖਾਲੀ ਰਹਿ ਜਾਂਦੇ ਨੇ। ਕਿਉਂ? ਦਰ ਦਰ ਦੀ ਦੁਰ ਦੁਰ ਨਾਲੋਂ ਦੁਰ ਬਣ ਜਾ ਇੱਕ ਦਰ ਦਾ। ਦਰ ਦਰ ਦੀ ਦੁਰ ਨਾਲੋਂ ਦੁਰ ਬਣ ਜਾ ਇੱਕ ਦਰ ਦਾ, ਜੇ ਤੂੰ ਬੰਦਿਆ ਫਿਰਦਾ ਦਰ ਦਰ, ਸਾਹਿਬ ਮਾਫ ਨਹੀਂ ਕਰਦਾ। ਕਹਿੰਦੇ ਪਹਿਲਾ ਮੰਗਣ ਵਾਲਾ ਮੰਗਤਾ ਮਾਲਕ ਦੇ ਦਰ ਤੇ ਪੁਕਾਰ ਕਰਦਾ ਹੈ, ਮਾਲਕ ਅਣਸੁਣੀ ਕਰਦਾ ਹੈ, ਦੂਜੇ ਦਰ, ਦੂਜੇ ਤੋਂ ਤੀਜੇ, ਚੌਥੇ, ਸ਼ਾਮ ਤੱਕ ਖਾਲੀ ਦਾ ਖਾਲੀ ਵਾਪਸ ਆ ਜਾਂਦਾ। ਕਹਿੰਦੇ ਹੁਣ ਦੂਜਾ ਮੰਗਣ ਵਾਲਾ ਮਾਲਕ ਦੇ ਦਰ ਤੇ ਆ ਕੇ ਪੁਕਾਰ ਕਰਦਾ ਹੈ, ਮਾਲਕ ਅਣਸੁਣੀ ਕਰਦਾ ਹੈ, ਉਹ ਫੇਰ ਪੁਕਾਰ ਕਰਦਾ ਹੈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਗੱਲ ਛੋਟੀ ਹੈ ਪਰ ਵਜਨ ਬੜਾ ਜੀ, ਧਿਆਨ ਨਾਲ ਪੱਲੇ ਪਾ ਕੇ ਲੈ ਜਾਈਏ ਤੇ ਸਾਡੇ ਮਨਾਏ ਸਮਾਗਮ ਸਫਲੇ ਹੋ ਜਾਣ। ਕਹਿੰਦੇ ਦੂਜਾ ਮੰਗਣ ਵਾਲਾ ਮਾਲਕ ਦੇ ਦਰ ਤੇ ਪੁਕਾਰ ਕਰਦਾ ਹੈ, ਮਾਲਕ ਅਣਸੁਣੀ ਕਰਦਾ ਹੈ, ਉਹ ਫੇਰ ਪੁਕਾਰ ਕਰਦਾ ਹੈ। ਹੁਣ ਘਰ ਵਿੱਚ ਬੈਠਾ ਵੀਰ, ਬਜ਼ੁਰਗ, ਮਾਤਾ, ਭੈਣ, ਬੱਚਾ, ਅਸੀਂ ਆਪਣੇ ਘਰਾਂ ਦੇ ਵਿੱਚੋਂ ਜਵਾਬ ਦਿੰਦੇ ਹਾਂ ਜੀ ਘਰੇ ਕੋਈ ਨਹੀਂ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਿਆਣੇ ਬਜ਼ੁਰਗ ਬਹੁਤਾ ਜਾਣਦੇ ਨੇ। ਅਸੀਂ ਆਵਾਜ਼ ਦੇ ਕੇ ਕਹਿੰਦੇ ਹਾਂ ਜੀ ਘਰੇ ਕੋਈ ਨਹੀਂ ਹੈ। ਇੰਨਾ ਅਣਜਾਣ ਮੰਗਣ ਵਾਲਾ ਮੰਗਤਾ ਹੈ ਕਿ ਮਾਲਕ ਦੀ ਆਵਾਜ਼ ਵੀ ਸੁਣਦਾ ਹੈ ਕਿ ਸਾਚੇ ਸਾਹਿਬਾ ਕਿਆ ਨਹੀਂ,
ਘਰ ਤੇਰਾ।
ਫਿਰ ਵੀ ਦਰ ਛੱਡਦਾ ਹੈ, ਹੋਰ ਦਰ ਚਲਾ ਜਾਂਦਾ, ਖਾਲੀ ਰਹਿ ਜਾਂਦਾ। ਗੁਰੂ ਨਾਨਕ ਦੇ ਘਰ ਵਿੱਚੋਂ ਝੋਲੀਆਂ ਕਿਹੜਾ ਭਰ ਕੇ ਲੈ ਜਾਂਦਾ ਹੈ? ਪਾਤਸ਼ਾਹ ਕਹਿੰਦੇ ਪਾਵੋਂ ਦਾਨ ਢੀਠ ਹੋਏ ਮੰਗੋ, ਢੀਠ ਮੰਗਤੇ। ਕਹਿੰਦੇ ਤੀਜਾ ਮੰਗਣ ਵਾਲਾ ਮਾਲਕ ਦੇ ਦਰ ਤੇ ਪੁਕਾਰ ਕਰਦਾ ਹੈ, ਮਾਲਕ ਅਣਸੁਣੀ ਕਰਦਾ ਹੈ, ਉਹ ਫੇਰ ਪੁਕਾਰ ਕਰਦਾ ਹੈ।
ਘਰ ਦੇ ਵਿੱਚੋਂ ਜਦੋਂ ਆਵਾਜ਼ ਆਉਂਦੀ ਹੈ ਜੀ ਘਰੇ ਕੋਈ ਨਹੀਂ, ਤੇ ਮੰਗਤਾ ਢੀਠ ਬਣ ਕੇ ਦਰਾਂ ਤੇ ਬੈਠ ਜਾਂਦਾ ਹੈ। ਜੇ ਮਾਲਕ ਬੋਲਦਾ ਹੈ ਤੇ ਖੈਰ ਵੀ ਪਾਏਗਾ। ਫਿਰ ਗੁੱਸੇ ਵਿੱਚ ਹੀ ਕਿਉਂ ਨਾ ਸਹੀ, ਸਾਡੇ ਬਜ਼ੁਰਗ ਸਾਡੇ ਵਰਗੇ ਨੌਜਵਾਨਾਂ ਨੂੰ, ਬੱਚਿਆਂ ਨੂੰ ਕਹਿੰਦੇ, ਜਾ ਕਾਕਾ ਇਹਨੂੰ ਕੁਝ ਦੇ ਆ, ਇਹਨੇ ਖਹਿੜਾ ਨਹੀਂ ਛੱਡਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਐਵੇਂ ਦੀ ਇੱਕ ਭਾਵਨਾ ਲੈ ਕੇ ਅਸੀਂ ਪੜ੍ਹਿਆ ਹੈ ਕਿ ਆਪ ਛੋੜ ਬੇਨਤੀ ਕਰੋ ਸਾਧ ਸੰਗ ਅਗਨ ਸਾਗਰ ਤਰੋ। ਅਨੰਦਪੁਰ ਸਾਹਿਬ ਤੋਂ ਅਗਲੀ ਪਹਾੜੀ ਨੈਣਾ ਦੇਵੀ ਦੀ, ਨੈਣਾ ਦੇਵੀ ਤੋਂ ਅਗਲੀ ਪਹਾੜੀ ਕਟੋਚ ਦੀ ਹੈ ਪਿਆਰ ਵਾਲੇ, ਕਟੋਚ ਦੀ। ਇੱਥੋਂ ਦੇ ਰਹਿਣ ਵਾਲੇ ਅਤਿ ਸਤਿਕਾਰਯੋਗ ਬਵੰਜਾ ਕਵੀਆਂ ਦੇ ਵਿੱਚੋਂ ਕਵੀ ਕਵੀ ਹੰਸ ਰਾਮ ਜੀ। ਪਿਆਰ ਵਿੱਚ ਭਿੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਘਰ ਦੀ ਸੋਭਾ ਸੁਣੀ ਹੈ। ਕਟੋਚ ਤੋਂ ਨੈਣਾ ਦੇਵੀ ਦੀ ਪਹਾੜੀ, ਨੈਣਾ ਦੇਵੀ ਤੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ। ਸਿੱਖ ਨੂੰ ਆ ਕੇ ਬੇਨਤੀ ਕੀਤੀ, ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਕਹਿੰਦੇ ਪ੍ਰਸ਼ਾਦਾ ਛਕ, ਬੜੀ ਦੂਰੋਂ ਚੱਲ ਕੇ ਆਏ ਹਾਂ, ਜਲ ਪਾਣੀ ਛਕ ਲੈ, ਜਦੋਂ ਤੇਰਾ ਮਨ ਆਰਾਮ ਦੇ ਘਰ ਵਿੱਚੋਂ ਭਰਪੂਰ ਹੋ ਜਾਏ ਤੇ ਸ਼ਾਮਾਂ ਨੂੰ ਚਾਰ ਵਜੇ ਦੀਵਾਨ ਸਜਣੇ ਨੇ, ਆ ਕੇ ਦਰਸ਼ਨ ਕਰੀ। ਕਹਿੰਦਾ ਕਰਦਾ ਕੀ ਹੈ? ਕਹਿੰਦਾ ਜੀ ਛੋਟਾ ਜਿਹਾ ਕਵੀ ਆਂ, ਕਵਿਤਾਵਾਂ ਲਿਖਦਾ। ਸਿੱਖ ਨੇ ਜਦੋਂ ਸਰੀਰ ਕਰਕੇ ਬਾਣੇ ਦਾ ਹਾਲ ਵੇਖੀਏ, ਕਹਿੰਦਾ ਮੈਨੂੰ ਤੇ ਕੋਈ ਮੰਗਣ ਵਾਲਾ ਜਾਪਦਾ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਕਹਿੰਦਾ ਮੈਨੂੰ ਕੋਈ ਮੰਗਣ ਵਾਲਾ ਜਾਪਦਾ ਹੈ ਪਿਆਰ ਵਾਲਿਆ। ਕਹਿੰਦੇ ਗੁਰੂ ਨਾਨਕ ਦਾ ਘਰ ਹੈ, ਇੱਥੇ ਤੇ ਵੱਡੇ ਵੱਡੇ ਰਾਜੇ ਮੰਗਣ ਵਾਸਤੇ ਆਉਂਦੇ ਨੇ ਤੇ ਮੇਰੀ ਤੇ ਗੱਲ ਹੀ ਕੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਚਾਰ ਵਜੇ ਨੇ, ਸਤਿਗੁਰੂ ਜੀ ਸੋਹਣੇ ਤਖਤਾਂ ਤੇ ਸੁਭਾਏਮਾਨ ਨੇ, ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਹੁਣ ਗੀਜੇ ਵਿੱਚ ਜੇਬਾਂ ਵਿੱਚ ਹੱਥ ਪਾਉਂਦਾ ਹੈ, ਦੋਵੇਂ ਜੇਬਾਂ ਖਾਲੀ ਨੇ, ਦਰਸ਼ਨੀ ਭੇਟਾ ਵੀ ਕੋਲ ਨਹੀਂ ਹੈ। ਜਦੋਂ ਸਤਿਗੁਰਾਂ ਦੇ ਚਰਨਾਂ ਵਿੱਚ ਭਾਵਨਾ ਕਰਕੇ ਜਾ ਕੇ ਮੱਥਾ ਟੇਕਿਆ ਤੇ ਪਾਤਸ਼ਾਹ ਕਹਿੰਦੇ ਆਓ ਪਿਆਰ ਵਾਲਿਆ, ਕਿੱਥੋਂ ਆਏ? ਕਹਿੰਦਾ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਤੋਂ ਅਗਲੀ ਪਹਾੜੀ ਨੈਣਾ ਦੇਵੀ ਦੀ ਹੈ, ਨੈਣਾ ਦੇਵੀ ਤੋਂ ਅਗਲੀ ਪਹਾੜੀ ਕਟੋਚ ਦੀ ਹੈ, ਪਾਤਸ਼ਾਹ ਤੁਹਾਡੇ ਦਰਸ਼ਨ ਕਰਨ ਆਇਆ। ਕਰਦਾ ਕੀ ਹੈ? ਕਹਿੰਦੇ ਜੀ ਕਵਿਤਾਵਾਂ ਲਿਖਦਾ।
ਦਿਲਾਂ ਦੀਆਂ ਜਾਣਨ ਵਾਲੇ ਪਾਤਸ਼ਾਹ ਮੁਸਕਰਾਏ ਤੇ ਕਹਿੰਦੇ, ਭਾਈ ਤੇਰਾ ਨਾਮ? ਅੱਖਾਂ ਵਿੱਚੋਂ ਹੰਝੂ ਆ ਗਏ। ਪਾਤਸ਼ਾਹ, ਗਰੀਬਾਂ ਦੇ ਕਿਹੜੇ ਨਾਮ ਹੋਇਆ ਕਰਦੇ ਨੇ? ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਸੀਂ ਆਪਣੇ ਧਿਆਨ ਨੂੰ ਗੁਰੂ ਦੇ ਚਰਨਾਂ ਵਿੱਚ ਜੋੜ ਕੇ ਰੱਖੀਏ, ਜਿੰਨੇ ਵੀ ਸਰੀਰ ਜੁੜ ਬੈਠੇ ਆ। ਕਹਿੰਦਾ, ਪਾਤਸ਼ਾਹ ਜੀ, ਗਰੀਬਾਂ ਦੇ ਕਿਹੜੇ ਨਾਮ ਹੋਇਆ ਕਰਦੇ ਨੇ? ਪਿੰਡ ਦਾ ਨਿੱਕਾ ਵੱਡਾ ਸਿਆਣਾ ਬਜ਼ੁਰਗ ਹੰਸੂ ਹੰਸੂ ਕਹਿ ਕੇ ਪੁਕਾਰਦਾ ਹੈ। ਪਾਤਸ਼ਾਹ ਕਹਿੰਦੇ, ਨਹੀਂ ਪਿਆਰ ਵਾਲਿਆ, ਜੋ ਤੇਰੇ ਬਜ਼ੁਰਗਾਂ ਨੇ ਪਿਆਰ ਵਿੱਚ ਆ ਕੇ ਤੇਰਾ ਨਾਮ ਰੱਖਿਆ, ਸਾਨੂੰ ਉਹ ਦੱਸ। ਪਾਤਸ਼ਾਹ, ਹੰਸ ਰਾਮ ਕਹਿੰਦੇ ਸਨ। ਤਿੰਨਾਂ ਲੋਕਾਂ ਦੇ ਮਾਲਕ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਹੱਥ ਜੋੜਦੇ ਨੇ, ਇਧਰ ਧਿਆਨ ਦਿਆ ਜੇ। ਤਿੰਨਾਂ ਲੋਕਾਂ ਦੇ ਮਾਲਕ ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਹੱਥ ਬੰਨ੍ਹ ਕੇ, ਹੱਥ ਜੋੜ ਕੇ ਕਹਿੰਦੇ ਨੇ, ਕਵੀ ਹੰਸ ਰਾਮ ਜੀ ਆਪਣੀ ਕਵਿਤਾ ਸੁਣਾਓ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਵੀ ਹੰਸ ਰਾਮ ਦੀਆਂ ਭੁੱਬਾਂ ਨਿਕਲ ਗਈਆਂ, ਜ਼ਾਰ ਜ਼ਾਰ ਰੋ ਪਏ ਕਿ ਕੱਲ ਤੱਕ ਕੱਖਾਂ ਤੋਂ ਹੌਲਾ ਗਲੀਆਂ ਦਾ ਨਿੱਕਾ ਨਿੱਕਾ ਬੱਚਾ ਜਿਹਨੂੰ ਹੰਸੂ ਹੰਸੂ ਕਹਿ ਕੇ ਪੁਕਾਰਦਾ ਸੀ, ਅੱਜ ਤਿੰਨਾਂ ਲੋਕਾਂ ਦੇ ਮਾਲਕ ਤਖਤਾਂ ਤੇ ਸੁਭਾਏਮਾਨ ਹੋ ਕੇ ਹੱਥ ਜੋੜ ਕੇ ਕਹਿੰਦੇ ਨੇ, ਕਵੀ ਹੰਸ ਰਾਮ ਜੀ ਆਪਣੀ ਕਵਿਤਾ ਸੁਣਾਓ। ਇੱਕ ਕਵਿਤਾ, ਦੋ, ਤਿੰਨ, ਪੰਜ, ਦਸ, ਤਕਰੀਬਨ ਸਵਾ ਘੰਟਾ ਪਾਤਸ਼ਾਹ ਦੇ ਚਰਨਾਂ ਵੱਲ ਧਿਆਨ ਹੈ, ਨਿਗਾਹ ਚਰਨਾਂ ਤੋਂ ਨਹੀਂ ਉਠਾਈ ਤੇ ਪਾਤਸ਼ਾਹ ਦੀ ਉਸਤਤ ਕਰੀ ਜਾਂਦਾ ਹੈ, ਵਡਿਆਈ ਕਰੀ ਜਾਂਦਾ ਹੈ। ਸਤਿਗੁਰਾਂ ਨੇ ਸਮਾਪਤੀ ਦਾ ਇਸ਼ਾਰਾ ਕੀਤਾ, ਚੁੱਪ ਦੇ ਘਰ ਵਿੱਚ ਆਇਆ। ਸਤਿਗੁਰਾਂ ਨੇ ਸਿੱਖਾਂ ਨੂੰ ਹੁਕਮ ਲਾਇਆ ਕਿ ਗੁਰੂ ਨਾਨਕ ਦੇ ਖਜ਼ਾਨੇ ਵਿੱਚ ਮਾਇਆ ਕਿੰਨੀ ਹੈ? ਕਹਿੰਦੇ ਜੀ ਤੇਰਾਂ ਹਜ਼ਾਰ ਰਜਤ ਪੰਨ, ਕਰੰਸੀ ਦਾ ਨਾਮ ਹੈ। ਪਾਤਸ਼ਾਹ ਕਹਿੰਦੇ ਸਾਰੀ ਮਾਇਆ, ਸਾਰਾ ਢੇਰ ਕਵੀ ਹੰਸ ਰਾਮ ਜੀ ਦੇ ਚਰਨਾਂ ਵਿੱਚ ਭੇਟ ਕਰਦੇ ਆ। ਇਹਨੂੰ ਹਾਥੀ ਉੱਤੇ ਬਿਠਾ ਲਓ, ਸਿੰਘਾਂ ਦਾ ਜੱਥਾ ਨਾਲ ਲਓ, ਮਾਇਆ ਦੇ ਢੇਰ ਲੱਦ ਕੇ ਇਹਨੂੰ ਇਹਦੇ ਪਿੰਡ ਤੱਕ ਛੱਡ ਕੇ ਆਇਓ। ਅੱਜ ਤੋਂ ਬਾਅਦ ਇਹ ਗਲੀਆਂ 'ਚ ਰੁੜਨ ਵਾਲਾ ਹੰਸੂ ਨਹੀਂ, ਗੁਰੂ ਨਾਨਕ ਦੇ ਘਰ ਦਾ ਕਵੀ ਰਾਜ ਕਵੀ ਹੰਸ ਰਾਮ ਜੀ ਬਣ ਗਿਆ।
ਸਾਰੇ ਕੌਤਕ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਦਾ ਹੈ ਕਵੀ ਹੰਸਰਾਮ। ਦੌੜ ਕੇ ਆਏ, ਪਾਤਸ਼ਾਹ ਦੇ ਚਰਨ ਫੜ ਲਏ। ਪਾਤਸ਼ਾਹ, ਹਾਥੀ ਘੋੜੇ ਮਾਇਆ ਵਡਿਆਈ ਸ਼ੋਭਾ ਤੁਸੀਂ ਤਰਸ ਕਰਕੇ ਦੇ ਦਿੱਤੀ ਹੈ, ਮੰਗਣ ਦੀ ਲੋੜ ਹੀ ਨਹੀਂ ਪਈ। ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ, ਮੰਗਣ ਦੀ ਲੋੜ ਹੀ ਨਹੀਂ ਪਈ। ਪਰ ਪਾਤਸ਼ਾਹ, ਮੇਰੇ ਦਿਲ ਵਿੱਚ ਵੀ ਕੋਈ ਚਾਅ ਹੈ, ਮੈਂ ਵੀ ਕੁਝ ਮੰਗਣਾ ਚਾਹੁੰਦਾ ਹਾਂ। ਸੰਗਤ ਦੇ ਵਿੱਚ ਮੇਰੇ ਵਰਗੇ ਕੱਚੇ ਵੀ ਨੇ, ਇੱਕ ਦੂਜੇ ਦੇ ਕੰਨਾਂ ਵਿੱਚ ਗੱਲਾਂ ਕਰਦੇ ਨੇ, ਸਾਰਾ ਖਜ਼ਾਨਾ ਮਿਲ ਗਿਆ, ਹਾਥੀ ਘੋੜੇ ਮਿਲ ਗਏ ਨੇ, ਪਰ ਮੰਗਣ ਵਾਲੀ ਆਦਤ ਨਹੀਂ ਗਈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਾਤਸ਼ਾਹ ਕਹਿੰਦੇ ਗੁਰੂ ਨਾਨਕ ਦਾ ਘਰ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ। ਮੰਗ ਕਿਆ ਚਾਹੀਦਾ? ਪਾਤਸ਼ਾਹ ਇੰਨੀ ਕਿਰਪਾ ਕਰੋ, ਤੁਹਾਡੇ ਚਰਨਾਂ ਵਿੱਚ ਥੋੜ੍ਹੀ ਜਿਹੀ ਜਗ੍ਹਾ ਮਿਲ ਜਾਏ। ਸਤਿਗੁਰਾਂ ਨੇ ਬਾਹੋਂ ਪਕੜਿਆ ਤੇ ਘੁੱਟ ਕੇ ਸੀਨੇ ਦੇ ਨਾਲ ਲਾ ਲਿਆ। ਮੰਗਣਾ ਮੰਗਣ ਨੀਕਾ। ਨਵਾਂ ਸਾਲ ਤੇ ਮਨਾਉਣ ਆਏ ਆ, ਪਰ ਅੱਜ ਵੀ ਮੰਗਣੀ ਆਏ ਆ, ਅੱਜ ਵੀ ਮੰਗਣੀ ਆਏ। ਪਾਤਸ਼ਾਹ ਕੇ ਰਹਿੰਦਾ ਸਮਾਂ ਬੀਤ ਗਿਆ, ਅਗਲਾ ਸਮੇਂ ਵਾਸਤੇ ਅਰਦਾਸ ਕਰਨੀ ਹੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਏ। ਪਾਤਸ਼ਾਹ ਨੇ ਘੁੱਟ ਕੇ ਸੀਨੇ ਦੇ ਨਾਲ ਲਾਇਆ ਤੇ ਕਹਿੰਦੇ, ਕਵੀ ਹੰਸਰਾਮ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆਂਦੇ ਰਹਿਣਾ, ਗੁਰੂ ਨਾਨਕ ਤੁਹਾਨੂੰ ਚਰਨਾਂ ਵਿੱਚ ਵੀ ਥਾਂ ਦੇਵੇਗਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕੱਖਾਂ ਤੋਂ ਹੌਲਾ ਕੱਲ ਤੱਕ ਜੋ ਗਲੀਆਂ ਵਿੱਚ ਰੁਲਦਾ ਫਿਰਦਾ ਸੀ ਪਿਆਰ ਵਾਲਿਓ, ਅੱਜ ਹਾਥੀ ਤੇ ਬੈਠੇ ਹੈ, ਨਾਲ ਸ਼ਸਤਰਧਾਰੀ ਸਿੰਘਾਂ ਦਾ ਜੱਥਾ ਹੈ ਤੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਨੈਣਾ ਦੇਵੀ ਦੀ ਪਹਾੜੀ, ਕਟੋਚ ਦੀ ਪਹਾੜੀ ਆਪਣੇ ਪਿੰਡ ਪਹੁੰਚੇ ਹੈ। ਵਾਕਿਆ ਕਿਆ ਖੂਬਸੂਰਤ ਇਤਿਹਾਸਕਾਰ ਨੇ ਲਿਖਿਆ ਹੈ ਕਿ ਅੱਗੋਂ ਸਮੇਂ ਦਾ ਰਾਜਾ ਆਪਣੇ ਸਿਪਾਹੀਆਂ ਦੇ ਨਾਲ ਆਉਂਦਾ ਹੈ ਤੇ ਜਦੋਂ ਇਸ ਯੋਧੇ ਨੂੰ ਬੈਠਦਾ ਵੇਖਦਾ ਹੈ ਤੇ ਆਪਣੇ ਘੋੜੇ ਤੋਂ ਰਾਜਾ ਉਤਰਿਆ, ਹੱਥ ਬੰਨ੍ਹ ਕੇ ਕਹਿੰਦਾ, ਮਹਾਰਾਜ ਕਿਹੜੀ ਰਿਆਸਤ ਦੇ ਰਾਜੇ ਹੈ? ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਹੜੀ ਰਿਆਸਤ ਦੇ ਰਾਜੇ ਹੈ?
ਪਰ ਮਾਨ ਵਿੱਚ ਨਹੀਂ ਆਇਆ, ਹੰਕਾਰ ਵਿੱਚ ਨਹੀਂ ਆਇਆ। ਅਸੀਂ ਬੜੀ ਜਲਦੀ ਆ ਜਾਂਦੇ ਹਾਂ। ਗਰਬ ਨਾ ਕੀਜੈ ਰੇਣ ਹੋਵੀਜੈ, ਤਾਂ ਗਤ ਜੀਅਰੇ ਤੇਰੀ, ਸਭ ਉੱਪਰ ਨਾਨਕ ਕਾ ਠਾਕੁਰ ਮੈਂ ਜੇਹੀ ਘਣ ਚੇਰੀ ਰਾਮ। ਹਾਥੀ ਤੋਂ ਹੇਠਾਂ ਉਤਰਿਆ, ਹੱਥ ਬੰਨ੍ਹ ਕੇ ਕਹਿੰਦਾ, ਰਾਜਨ ਮੈਂ ਕਿਸੇ ਇਲਾਕੇ ਦਾ ਰਾਜਾ ਨਹੀਂ, ਕੱਲ੍ਹ ਤੱਕ ਲੋਕਾਂ ਕੋਲੋਂ ਮੰਗਦਾ ਫਿਰਦਾ ਸੀ, ਅੱਜ ਗੁਰੂ ਨਾਨਕ ਦੇ ਘਰ ਦਾ ਮੰਗਤਾ ਬਣ ਗਿਆ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਰਾਜਾ ਕਹਿੰਦਾ, ਪਿਆਰ ਵਾਲਿਆ, ਜੇ ਇਸ ਗੁਰੂ ਨਾਨਕ ਦੇ ਘਰ ਤੇ ਮੰਗਤੇ ਰਾਜਿਆਂ ਵਾਂਗੂ ਰਹਿੰਦੇ ਨੇ, ਮੇਰੇ ਤੇ ਵੀ ਦਇਆ ਕਰ, ਮੈਨੂੰ ਵੀ ਤੇਰੇ ਗੁਰੂ ਨਾਨਕ ਦੇ ਘਰ ਦੇ ਦਰਸ਼ਨ ਕਰਾ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤੇ ਮੰਗਤੇ ਬਣੀ ਗੁਰੂ ਨਾਨਕ ਦੇ ਘਰ ਦੇ, ਜਿਹੜਾ ਸਾਡੇ ਸਾਰਿਆਂ ਦੀਆਂ ਝੋਲੀਆਂ ਅੱਜ ਭਾਵਨਾ ਕਰਕੇ ਭਰ ਕੇ ਲੈ ਕੇ ਜਾਏ, ਉਹ ਬੜੇ ਪਿਆਰ ਨਾਲ ਜੁੜੀ। ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਾ। ਬੜੇ ਮਲੋ ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ। ਸਾਰੇ ਪੜ੍ਹੀਏ। ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ, ਇੱਕੋ ਦੇਵਨਹਾਰ, ਇੱਕੋ ਦੇਵਨਹਾਰ। ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ, ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ। ਅਗਮ ਅਗੋਚਰ ਤੂੰ ਧਣੀ, ਸੱਚਾ ਅਲਖ ਅਪਾਰ। ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ, ਇੱਕੋ ਦੇਵਨਹਾਰ, ਇੱਕੋ ਦੇਵਨਹਾਰ। ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ। ਜਿਨੀ ਸੇਵਿਆ ਤਿਨੀ ਸੁਖ ਪਾਇਆ, ਜਿਨੀ ਸੇਵਿਆ ਤਿਨੀ ਸੁਖ ਪਾਇਆ, ਗੁਰਮਤੀ ਵਿਚਾਰ। ਇਕ ਨਾਨੂ ਤੁਧ ਏਵੈ ਭਾਵਦਾ, ਮਾਇਆ ਨਾਲ ਪਿਆਰ। ਇੱਕੋ ਦੇਵਨਹਾਰ, ਇੱਕੋ ਦੇਵਨਹਾਰ, ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਗੁਰ ਕੈ ਸ਼ਬਦ ਸਾਲਾਹੀਐ, ਅੰਤਰ ਪ੍ਰੇਮ ਪਿਆਰ। ਵਿਣ ਪ੍ਰੀਤੀ ਭਗਤ ਨਾ ਹੋਵਈ, ਵਿਣ ਸਤਿਗੁਰ ਨਾ ਲਗੈ ਪਿਆਰ। ਇੱਕੋ ਦੇਵਨਹਾਰ, ਇੱਕੋ ਦੇਵਨਹਾਰ, ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਇੱਕੋ ਦੇਵਨਹਾਰ, ਇੱਕੋ ਦੇਵਨਹਾਰ। ਪੜੋ।
ਇੱਕੋ ਦੇਵਨਹਾਰ, ਇੱਕੋ ਦੇਵਨਹਾਰ।
ਹਮ ਭੀਖਕ ਭਿਖਾਰੀ ਤੇਰੇ, ਹਮ ਭੀਖਕ
ਭਿਖਾਰੀ,
ਤੂੰ ਨਿਜ ਪਤ ਹੈ ਦਾਤਾ, ਤੂੰ ਨਿਜ ਪਤ ਹੈ ਦਾਤਾ ਦਾਤਾ, ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ, ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨ ਹਾਰ। ਤੂੰ ਪ੍ਰਭ ਸਭ ਤੁਧ ਸੇਵਦੇ, ਇਕ ਢਾਡੀ ਕਰੇ ਪੁਕਾਰ। ਦੇਹ ਦਾਨ ਸੰਤੋਖੀਆ ਸੱਚਾ ਨਾਮ ਮਿਲੈ ਆਧਾਰ। ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ, ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨ ਹਾਰ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨ ਹਾਰ, ਇੱਕੋ ਦੇਵਨ ਹਾਰ। ਵਾਹਿਗੁਰੂ। ਆਓ ਸਾਰੇ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਤੂੰ ਦਾਤਾ ਸਭ ਮੰਗਤੇ, ਇੱਕੋ ਦੇਵਨ। ਜਿੰਨਾ ਜਿੰਨਾ ਝੋਲੀਆਂ ਭਰਨੀਆਂ ਸਾਰੇ ਪੜ੍ਹ ਲਈਏ। ਤੂੰ ਦਾਤਾ ਸਭ ਹਾਂ, ਇੱਕੋ ਦੇਵਨ ਹਾਰ। ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਨਾਲ ਹੀ ਧੰਨਵਾਦ ਸਮੂਹ ਸਾਧ ਸੰਗਤ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਦਾਸਰਿਆਂ ਨੂੰ ਬੜਾ ਮਾਣ ਸਨਮਾਨ ਦੇ ਕਰਕੇ ਇਸ ਪਾਵਨ ਸਥਾਨ ਤੇ ਹਾਜ਼ਰੀ ਭਰਨ ਦਾ ਸੁਭਾਗਾ ਸਮਾਂ ਸਤਿਗੁਰਾਂ ਕਿਰਪਾ ਕਰਕੇ ਬਖਸ਼ਿਸ਼ ਕੀਤਾ ਹੈ।